SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਅਕਸਰ ਹੀ ਹਰ ਇੱਕ ਇਨਸਾਨ ਨੇ ਅੰਮ੍ਰਿਤਸਰੀ ਨਾਨ ਕੁਲਚੇ ਤਾਂ ਖਾਧੇ ਹੀ ਹੋਣਗੇ, ਗੋਭੀ, ਪਨੀਰ ਅਤੇ ਆਲੂ ਦੇ ਕੁਲਚੇ ਤਾਂ ਖਾਧੇ ਹੀ ਹੋਣਗੇ, ਪਰ ਬਟਾਲਾ ਦੇ ਵਿੱਚ ਇੱਕ ਵੱਖਰੀ ਕਿਸਮ ਦੇ ਨਾਨ ਤਿਆਰ ਕੀਤੇ ਜਾਂਦੇ ਹਨ ਜੋ ਕਿ ਖੋਏ ਤੋਂ ਤਿਆਰ ਕਰਦਾ ਹੈ ਸ਼ਖਸ, ਅਤੇ ਇਸ ਨਾਨ ਵਾਲੇ ਦੇ ਚਰਚੇ ਹੁਣ ਬਟਾਲਾ ਦੇ ਹਰ ਪਾਸੇ ਹੋ ਰਹੇ ਨੇ। ਜਦੋਂ ਇਸ ਨਾਨ ਵਾਲੇ ਦੇ ਨਾਲ ਸਾਡੇ ਮੀਡੀਆ ਦੇ ਪੱਤਰਕਾਰਾਂ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਇੱਕ ਵਾਰ ਉਸ ਦੇ ਰਿਸ਼ਤੇਦਾਰ ਉਸ ਦੀ ਰੇਹੜੀ ਦੇ ਉੱਪਰ ਨਾਨ ਖਾਣ ਦੇ ਲਈ ਆਏ ਸਨ। ਉਸ ਦੇ ਕੋਲ ਪਨੀਰ ਖਤਮ ਹੋ ਗਿਆ ਸੀ। ਜਦੋਂ ਉਹ ਡੇਅਰੀ ਤੋਂ ਪਨੀਰ ਲੈਣ ਗਿਆ ਤਾਂ ਉੱਥੇ ਪਨੀਰ ਨਹੀਂ ਮਿਲਿਆ, ਤਾਂ ਖੋਆ ਲੈ ਕੇ ਆਇਆ, ਤਾਂ ਖੋਏ ਦੇ ਨਾਲ ਉਸਨੇ ਅਜਿਹੇ ਨਾਨ ਤਿਆਰ ਕੀਤੇ ਤਾਂ ਉਸ ਦੇ ਰਿਸ਼ਤੇਦਾਰ ਉਸ ਦੀਆਂ ਤਾਰੀਫਾਂ ਕਰਨੋਂ ਥੱਕ ਨਹੀਂ ਰਹੇ ਸਨ। ਜਿਸ ਤੋਂ ਬਾਅਦ ਤਾਂ ਉਸਨੇ ਇਸ ਨਾਨ ਨੂੰ ਆਪਣੇ ਕੰਮ ਦਾ ਇੱਕ ਜ਼ਰੀਆ ਬਣਾ ਲਿਆ ਅਤੇ ਹੁਣ ਇਸ ਨੰਦੀ ਜੋ ਕਿ ਰੇਹੜੀ ਲਗਾਉਂਦਾ ਸੀ ਅਤੇ ਹੁਣ ਦੁਕਾਨ ਦੇ ਜ਼ਰੀਏ ਆਪਣਾ ਕੰਮ ਕਰਦਾ ਅਤੇ ਇਸ ਦੇ ਚਰਚੇ ਹੁਣ ਬਟਾਲਾ ਦੇ ਹਰ ਪਾਸੇ ਹੋ। ਅਕਸਰ ਹਰ ਕਿਸੇ ਨੇ ਅੰਮ੍ਰਿਤਸਰੀ ਆਲੂ, ਗੋਭੀ ਅਤੇ ਪਨੀਰ ਵਾਲਾ ਕੁਲਚੇ ਦਾ ਸਵਾਦ ਤਾਂ ਲਿਆ ਹੀ ਹੋਵੇਗਾ, ਪਰ ਬਟਾਲਾ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਕੁਲਚਾ ਤਿਆਰ ਕੀਤਾ ਜਾਂਦਾ ਜੋ ਕਿ ਖੋਏ ਤੋਂ ਤਿਆਰ ਕੀਤਾ ਜਾਂਦਾ। ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕਿ ਛੋਟੀ ਜਿਹੀ ਦੁਕਾਨ ਚਲਾਉਂਦਾ ਹੈ ਅਤੇ ਕਦੇ ਉਹ ਰੇਹੜੀ ਲਗਾਉਂਦਾ ਸੀ ਅਤੇ ਆਪਣੇ ਹੁਨਰ ਦੇ ਨਾਲ ਹੁਣ ਉਸ ਦੇ ਚਰਚੇ ਹਰ ਪਾਸੇ ਹੋ ਰਹੇ ਨੇ। ਨੰਦੀ ਕੁਲਚੇ ਵਾਲਾ ਦੱਸਦਾ ਹੈ ਕਿ ਉਸਨੇ ਇਹ ਕੰਮ ਕਈ ਸਾਲ ਪਹਿਲਾਂ ਅੰਮ੍ਰਿਤਸਰ ਤੋਂ ਸਿੱਖਿਆ ਸੀ ਅਤੇ ਮੁੜ ਬਟਾਲਾ ਦੇ ਵਿੱਚ ਰੇਹੜੀ ਲਗਾਉਣ ਲੱਗਾ ਅਤੇ ਅਚਾਨਕ ਜਦੋਂ ਉਸਦੇ ਕੁਝ ਰਿਸ਼ਤੇਦਾਰ ਆਏ ਤਾਂ ਉਸਨੇ ਪਨੀਰ ਦੀ ਥਾਂ ਖੋਏ ਦੇ ਨਾਲ ਤਿਆਰ ਕੀਤੇ ਹੋਏ ਨਾਨ ਉਹਨਾਂ ਨੂੰ ਖਵਾਏ, ਤਾਂ ਉਸ ਤੋਂ ਬਾਅਦ ਉਸ ਦੀਆਂ ਤਾਰੀਫਾਂ ਦੇ ਪੁਲ ਬੰਨਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ।
ਨਾ ਗੈਸਟ ਆਏ ਸੀ ਬਾਹਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ, ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤਾਂ ਸਮਾਨ ਕੋਈ ਨਹੀਂ ਹੈਗਾ, ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਮੈਂ ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰੀਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ ਹੈ। ਮੈਨੂੰ 40 ਸਾਲ ਹੋ ਗਏ ਆ।
ਤੇ ਕਿੱਥੋਂ ਉਹ ਆਪਣੇ ਵੱਲੋਂ ਕੋਈ ਆਈਡੀਆ ਆਇਆ ਤਾਂ?
ਹਾਂਜੀ, ਆਪਣੇ ਵੱਲੋਂ ਹੀ ਜਿਹੜਾ ਨਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਤੇ ਇਹ ਰੈਸਪੀ ਬਣਨੀ ਸੀ। ਕੁਝ ਇਹ ਲੱਗਦੇ ਲੱਗਦੇ ਆ, ਜਿਨ੍ਹਾਂ ਨੇ ਜਾਂ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ ਆਲੂ ਵਾਲੇ ਤੋਂ ਬਾਅਦ।
ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣਗੇ, ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਤੇ ਦੇਖੋ ਕੀ ਉਹਦਾ ਸਪਾਂਸਰ ਹੈ ਤੇ ਹੈ ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ, ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਤੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਅਨਾਰ ਦਾ ਖੋਇਆ, ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਜਵੈਣ ਤੇ ਸਾਰਾ।
ਆਲੂ ਨਹੀਂ ਪੈਂਦੇ ਸਿਰਫ।
ਨਹੀਂ, ਆਲੂ ਕੋਈ ਚਾਹੇ ਤੇ ਕਹਿ ਦਿੰਦੇ ਆ ਕਈ ਥੋੜ੍ਹਾ ਜਿਹਾ ਵਿੱਚ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।